Jira ਵਿਖੇ ਹੋਈ ਸਰਪੰਚੀ ਚੋਣ ਦੇ ਵਿੱਚ ਜਿਹੜੀ ਝੜਪਾਂ ਹੋਈਆਂ ਦੂਸਰੀ ਪਾਰਟੀ ਦੇ ਨਾਲ, ਉਹਦਾ ਵਿਸ਼ਲੇਸ਼ਣ ਕਰਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ, ਇਹ ਕੁਲਵੀਰ ਸਿੰਘ Jira ਦਾ ਜਿਹੜਾ ਕਾਫਲਾ ਹੈਗਾ ਆ, ਇਹ ਪੰਚਾਇਤੀ ਚੋਣਾਂ ਲਈ ਕਿਸੇ ਉਮੀਦਵਾਰ ਦੇ ਕਾਗਜ਼ ਭਰਨ ਨੂੰ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚ ਹੱਥਾਂ ਦੇ ਵਿੱਚ ਡੰਡੇ ਸੋਟੇ ਸਾਰਿਆਂ ਨੇ ਫੜੇ ਹੋਏ ਆ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ Jira ਤੋਂ ਸਾਹਮਣੇ ਆਈਆਂ। ਕੁਲਵੀਰ ਸਿੰਘ Jira ਇਹਨਾਂ ਦੀ ਅਗਵਾਈ ਕਰ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ? ਇੱਕ ਸਰਪੰਚੀ ਦੀਆਂ ਡੰਡੇ ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਡੰਡੇ। ਤੁਸੀਂ ਰੁਕ ਗਏ ਆ ਕਾਫਲਾ ਇਹਨਾਂ ਦਾ, ਕਿਉਂਕਿ ਮੋਹਰਿਓਂ ਵਿਰੋਧੀ ਧਿਰ ਨੇ ਵੀ ਆਪਣੀ ਸ਼ਾਇਦ ਤਿਆਰੀ ਕੱਸੀ ਹੋਈ ਸੀ। ਤੁਸੀਂ ਇੱਕ ਟਰੈਕਟਰ ਟਰਾਲੀ ਆਉਂਦਾ ਹੈਗਾ, ਉਹਦੇ ਉੱਤੇ ਪਹਿਲਾਂ ਪਥਰਾਅ ਕਰਦੇ ਨੇ, ਇਹ ਲਾਠੀਆਂ ਮਾਰਦੇ ਨੇ, ਫਿਰ ਉਹਨਾਂ ਨੇ ਇਹਨਾਂ ਦੇ ਡੰਡੇ ਮਾਰੇ ਹੈਗੇ ਆ ਜਾਂ ਇਹਨਾਂ 'ਤੇ ਪਥਰਾਅ ਕੀਤਾ ਹੈਗਾ। ਵਿਸ਼ਲੇਸ਼ਣ ਇਹ ਆ ਕਿ ਇਹ ਕੀ ਜ਼ਰੂਰਤ ਪਈ ਸੀ ਕੁਲਵੀਰ ਸਿੰਘ Jira ਨੂੰ ਇੰਨਾ ਇਕੱਠ ਕਰਕੇ ਇੱਕ ਸਰਪੰਚੀ ਦੇ ਕਾਗਜ਼ ਭਰਨੇ ਵਾਸਤੇ? ਕਾਂਗਰਸੀਆਂ ਨੂੰ ਕੀ ਜ਼ਰੂਰਤ ਪਈ ਹੈਗੀ ਆ? ਸਰਪੰਚ ਪਿੰਡ ਦਾ ਹੁੰਦਾ, ਇਹ ਸਰਪੰਚ ਨੂੰ ਪਾਰਟੀਆਂ ਨਾਲ ਜੋੜਦੇ ਆ, ਪਿੰਡਾਂ ਦੇ ਵਿੱਚ ਵੰਡੀਆਂ ਪਾਉਂਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਕੁਲਵੀਰ ਸਿੰਘ, ਹਾਂ, ਅਸੀਂ ਇੰਨਾ ਕਹਿ ਸਕਦੇ ਹਾਂ ਕਿ ਸਰਪੰਚ ਸੋਨੇ ਦਾ ਅੰਡਾ ਦੇਣੇ ਵਾਲੀ ਮੁਰਗੀ ਹੁੰਦਾ ਆ ਇਹ, ਕਿਉਂਕਿ ਨਰੇਗਾ ਸਕੀਮ ਆ ਇਹਨਾਂ ਵਾਸਤੇ, ਸੋ ਪਾਰਟੀਆਂ ਵਾਸਤੇ ਛੱਪੜਾਂ ਦੀ ਸਫਾਈ ਕਰਨੀ ਹੁੰਦੀ ਇਹ ਨਹੀਂ ਕਾਗਜ਼ਾਂ 'ਚ ਪਤਾ ਨਹੀਂ ਕਿੰਨੀ ਕਿੰਨੀ ਵਾਰ। ਸੋ ਕਈ ਤਰ੍ਹਾਂ ਦੇ ਮਤਲਬ ਘਪਲੇਬਾਜ਼ੀਆਂ ਕਹਿ ਸਕਦੇ ਹਾਂ ਕਿ ਸਰਪੰਚ ਦੀ ਸਪੋਰਟ 'ਤੇ ਇੰਨੇ ਇਸੇ ਢੰਗ ਨਾਲ ਤਦੇ ਹੀ ਇਹ ਆਉਂਦੇ ਨੇ। ਸੋ ਪੰਚਾਇਤੀ ਜ਼ਮੀਨ 'ਤੇ ਕਬਜ਼ਾ ਕਰਨਾ ਹੁੰਦਾ, ਸੋ ਪੰਚਾਇਤੀ ਜ਼ਮੀਨ ਦੇ ਵਿੱਚ ਜਿਹੜੇ ਦਰਖਤ ਹੁੰਦੇ ਆ ਉਹ ਇਹਨਾਂ ਨੇ ਵੇਚਣੇ ਹੁੰਦੇ ਆ। ਫਿਰ ਆਪਣੇ ਚਹੇਤਿਆਂ ਨੂੰ 2 ਰੁਪਏ ਕਿੱਲੋ ਵਾਲੀ ਕਣਕ ਦੇਣੀ ਹੁੰਦੀ ਆ, ਕਿਸੇ ਲੋੜਵੰਦ ਨੂੰ ਬਹੁਤ ਘੱਟ ਮਿਲਦੀ ਆ। ਸਿਰਫ ਚਹੇਤਿਆਂ ਨੂੰ ਹੀ ਇਹ ਸਰਕਾਰੀ ਸਹੂਲਤਾਂ ਜਿਹੜੀਆਂ ਹੈਗੀਆਂ ਇਹ ਦਿੰਦੇ ਨੇ। ਸੋ ਇਹ ਤੁਸੀਂ ਦੇਖ ਸਕਦੇ ਹੋ ਕੁਲਵੀਰ ਸਿੰਘ Jira ਦਾ ਕਾਫਲਾ। ਕੀ ਜ਼ਰੂਰਤ ਪਈ ਸੀ ਪਹਿਲੀ ਗੱਲ ਤਾਂ ਐਡਾ ਬੜਾ ਕਾਫਲਾ ਲੈ ਕੇ ਇੱਕ ਸਰਪੰਚੀ ਦੇ ਪੇਪਰ ਭਰਨ ਜਾਣਾ ਤੁਸੀਂ? ਪਰ ਪੁਲਿਸ ਨੇ ਨਵਾਂ ਮੋੜ ਲਿਆ ਹੈਗਾ ਆ। ਇਸ ਵਿੱਚ 700 ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈਗਾ ਆ। ਤੁਸੀਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹ ਇੱਥੋਂ ਬਾਹਰ ਡੰਡੇ ਸੋਟੇ ਇਹਨਾਂ ਦੇ ਹੱਥ ਵਿੱਚ ਆ। ਜਦ ਡੰਡੇ ਸੋਟੇ ਲੈ ਕੇ ਤੁਸੀਂ ਕਾਗਜ਼ ਭਰਨ ਜਾਓਗੇ ਤਾਂ ਵਿਰੋਧੀ ਪਾਰਟੀ ਵੀ ਤੁਹਾਡਾ ਕੋਈ ਨਾ ਕੋਈ ਮਤਲਬ ਆਪਣਾ ਬੰਦੋਬਸਤ ਜਾਂ ਕੋਈ ਹੱਲ ਕਰੂਗੀ। ਸੋ ਕੁਲਵੀਰ ਸਿੰਘ Jira ਦੇ ਸੱਟਾਂ ਵੀ ਲੱਗੀਆਂ ਨੇ। ਸੋ 700 ਅਣਪਛਾਤੇ ਵਿਅਕਤੀਆਂ 'ਤੇ ਮੁਕੱਦਮਾ ਦਰਜ ਕੀਤਾ ਹੁਣ ਪੁਲਿਸ ਨੇ। ਦੇਖਦੇ ਹਾਂ ਕੀ ਹੈਗਾ ਇਹ। ਜਾਣਕਾਰੀ ਅਨੁਸਾਰ ਮੰਗਲਵਾਰ ਦੁਪਹਿਰ ਨੂੰ ਪਿੰਡ ਦੇ ਕਾਂਗਰਸੀ ਸਮਰਥਕ ਦੇ ਦੋਸਤਾਂ ਨਾਲ ਸਰਪੰਚ ਦੇ ਅਹੁਦੇ ਲਈ ਨਾਮਜ਼ਦਗੀ ਭਰ